ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਆ ਜੀ ਜਿਹੜੇ ਵੱਖ-ਵੱਖ ਲੋਕਾਂ ਨੂੰ ਡਰਾ ਤਰਮਕਾ ਕੇ ਫਰੋਤੀਆਂ ਮੰਗਨੇ ਉਸ ਦੇ ਸਬੰਧ ਵਿੱਚ ਕੀਤੀ ਜਾ ਰਹੀ ਹੈ ਮਾਨਯੋਗ ਬੀਜੇਪੀ ਸਾਹਿਬ ਵੱਲੋਂ ਜਿਹੜੇ ਇਹ ਬੜੇ ਸਖਤ ਨਿਸ਼ਾ ਨਿਰਦੇਸ਼ ਦਿੱਤੇ ਗਏ ਆ ਤੇ ਜਿਹੜੇ ਸਾਡੇ ਡੀਆਈ ਸਾਹਿਬ ਦੇਜ ਨੇ ਸ਼੍ਰੀ ਹਰਮਨਵੀਰ ਸਿੰਘ ਗਿੱਲ ਤੇ ਤਰਨਤਨ ਜ਼ਿਲ੍ਹੇ ਦੇ ਐਸਐਸਪੀ ਸ਼੍ਰੀ ਦੀਪਕ ਪਾਰਕਰ ਜੀ ਵੱਲੋਂ ਵੀ ਜਿਹੜੇ ਇਹ ਮਾਰੇ ਅੰਸਰ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਨੇ ਧਮਕੀਆਂ ਦਿੰਦੇ ਨੇ ਤੇ ਇਹਨਾਂ ਨੂੰ ਪੇਸ਼ ਕੀਤਾ ਜਾਵੇ ਸਾਡੇ ਕੋਲ ਥੋੜੇ ਦਿਨ ਪਹਿਲਾਂ ਇੱਕ ਕੰਪਲੇਟ ਆਈ ਸੀਗੀ ਸਹਿਜਵੀਰ ਸਿੰਘ ਵੱਲੋਂ ਕਿ ਮੈਂ ਆਪਣੀ ਜ਼ਮੀਨ ਨਿਸ਼ਾਨ ਸਿੰਘ ਨੂੰ ਠੇਕੇ ਤੇ ਦਿੱਤੀ ਸੀਗੀ ਤੇ ਮੈਨੂੰ ਹੁਣ ਕਿਸੇ ਚੜ੍ਹਤ ਸਿੰਘ ਨਾਂ ਦੇ ਗੈਂਗਸਟਰ ਤੋਂ ਬਾਰ ਬਾਰ ਧਮਕੀਆਂ ਆ ਰਹੀਆਂ ਕਿ ਜੇ ਉਸ ਤੋਂ ਤੂੰ ਆਪਣੀ ਜ਼ਮੀਨ ਵਾਪਸ ਚੜਾਈ ਤੇ ਤੇਰਾ ਕੋਈ ਨਾ ਕੋਈ ਗਲਤ ਹਰਕਤ ਦੇ ਨਾਲ ਕੰਮ ਕਰ ਦਿੱਤਾ ਜਾਊਗਾ ਤੈਨੂੰ ਮਾਰ ਦਿੱਤਾ ਜਾਊਗਾ ਮੋਟੇ ਜੇ ਕਮਾ ਦੇ ਵਿੱਚ ਉਹ ਉਹਨਾਂ ਨੇ ਕਿਹਾ ਸੀਗਾ ਇਸੇ ਸਬੰਧ ਵਿੱਚ ਮਾਰਜੁਗ ਐਸਐਸਪੀ ਸਾਹਿਬ ਨੇ ਡੀਐਸਪੀ ਡੀ ਸੀਏ ਇਨਚਾਰਜ ਨਾਲ ਟੈਕਨੀਕਲ ਸੈੱਲ ਤੇ ਐਸਪੀ ਸਿਟੀ ਤੇ ਪਰਨਜੀਤ ਸਿੰਘ ਬਿਰਦੀ ਜਿਹੜੇ ਐਸਐਚਓ ਚਵਾਲ ਨੇ ਇਹਨਾਂ ਦੀ ਡਿਊਟੀ ਲਈ ਕਿ ਇਹਨਾਂ ਨੰਬਰਾਂ ਦੇ ਉੱਤੇ ਵਰਕ ਕਰਕੇ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਟ੍ਰੇ ਇਹਨਾਂ ਨੂੰ ਇਹਨਾਂ ਦੇ ਅੰਜਾਮ ਤੱਕ ਪਹੁੰਚਾਇਆ ਜਾਵੇ ਇਹਨਾਂ ਨੇ ਇਹ ਬੜੀ ਵਧੀਆ ਇੱਕ ਉਪਲਬਧੀ ਪ੍ਰਾਪਤ ਕੀਤੀ ਹੈ ਜੀ ਇਹਦੇ ਵਿੱਚ ਦੋ ਬੰਦੇ ਅਸੀਂ ਹੁਣ ਤੱਕ ਅਰੈਸਟ ਕੀਤੇ ਨੇ ਇੱਕ ਨਿਸ਼ਾਨ ਸਿੰਘ ਜਿਹੜਾ ਪਹਿਲਾਂ ਇਹ ਜ਼ਮੀਨ ਦੇ ਉੱਪਰ ਠੇਕੇ ਤੇ ਬੋਂਦਾ ਸੀਗਾ ਤੇ ਉਹਦਾ ਇੱਕ ਸਾਥੀ ਆ ਗੁਰਸਾਹਬ ਸਿੰਘ ਇਹਨੇ ਆਪਣੇ ਚਾਚੇ ਦੇ ਮੁੰਡੇ ਗੁਰਸਾਹਬ ਸਿੰਘ ਨੂੰ ਇਹ ਗੱਲ ਕਹੀ ਕਿ ਤੂੰ ਇਹਨੂੰ ਡਰਾ ਸਹਿਜਵੀਰ ਨੂੰ ਤੇ ਮੈਨੂੰ ਇਹ ਦੁਬਾਰਾ ਜ਼ਮੀਨ ਠੇਕੇ ਤੇ ਦੇ ਦੇਵੇ ਤੇ ਨਿਸ਼ਾਨ ਸਿੰਘ ਦੇ ਕਹਿਣ ਦੇ ਉੱਤੇ ਗੁਰਸਾਹਬ ਸਿੰਘ ਨੇ ਇੱਕ ਵਰਚੂਅਲ ਨੰਬਰ ਚਲਾ ਕੇ ਉਹਨੂੰ ਧਮਕੀ ਦਿੱਤੀ ਕਿ ਮੈਂ ਚੜਤ ਸਿੰਘ ਗੈਂਗਸਟਰ ਬੋਲਦਾ ਆ ਜਿਹੜੀ ਤੂੰ ਜਮੀਨ ਨਿਸ਼ਾਨ ਸਿੰਘ ਤੋਂ ਛਡਾਉਣੀ ਚਾਹੁੰਦਾ ਆ ਜੇ ਤੂੰ ਉਸ ਤੋਂ ਜਮੀਨ ਛਡਾਈ ਜਾਂ ਉਹਨੂੰ ਠੇਕੇ ਤੇ ਵਾਪਸ ਨਾ ਦਿੱਤੀ ਤੇ ਤੈਨੂੰ ਮਾਰ ਦਿੱਤਾ ਜਾਊਗਾ ਇਸੇ ਕਰਕੇ ਸਹਿਜਵੀਰ ਸਿੰਘ ਨੇ ਕੰਪਲੇਨਟ ਦਿੱਤੀ ਸੀ ਉਤੇ ਵਰਕ ਕਰਦਿਆ ਟੈਕਨੀਕਲ ਸੈਲਵੀ ਮੱਦਦ ਨਾਲ ਇਸ ਕੇਸ ਦੇ ਵਿੱਚ ਅਸੀਂ ਦੋ ਬੰਦੇ ਅਰੈਸਟ ਕੀਤੇ ਆ ਨਿਸ਼ਾਨ ਸਿੰਘ ਤੇ ਗੁਰਸਾਖ ਸਿੰਘ ਉਹਦੇ ਕੋਲੋਂ ਜਿਹੜੇ ਫੋਨ ਤੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀਗੀਆਂ ਉਹਨੂੰ ਰਿਕਵਰ ਕਰ ਲਿਆ ਗਿਆ ਆ ਤੇ ਹੁਣ ਉਹਦਾ ਪ੍ਰੋਟੈਕਸ਼ਨ ਬਰੰਕ ਲੈ ਕੇ ਅਗਲੀ ਕਾਰਵਾਈਆਂ ਵਿੱਚ ਲਿਆ ਦਿੱਤਾ ਗਿਆ ਇਦੇ ਵਿੱਚ ਫਿਲਹਾਲ ਦੋ ਹੀ ਬੰਦੇ ਇਨਵੈਸਟੀਗੇਸ਼ਨ ਦੇ ਦੌਰਾਨ ਸਾਹਮਣੇ ਆਇਆ ਜੀ ਹੁਣ ਜੇ ਅਗਲੀ ਪੁਛਗਿੱਛ ਕੋਈ ਬੰਦਾ ਸਾਹਮਣੇ ਆਇਆ ਤਾਂ ਉਹਦੇ ਬਾਰੇ ਦੱਸਾਂਗੇ ਭੀਖੀਪਿੰਡ ਦੇ ਵਿੱਚ ਦੋ ਕੇਸ ਦਰਜ ਕੀਤੇ ਗਏ ਆ ਜੀ ਇੱਕ ਕੀਤਾ ਗਿਆ ਜੀ ਮੁਰਦਾਈ ਪ੍ਰੀਤਮ ਸਿੰਘ ਦੇ ਕਹਿਣ ਦੇ ਉੱਤੇ ਉਹਦੇ ਕੋਲੋਂ 35 ਲੱਖ ਰੁਪਏ ਦੀ ਫਰੋਤੀ ਮੰਗੀ ਗਈ ਸੀ ਜਿਹੜੇ ਬੰਦੇ ਨੇ ਫਰੋਤੀ ਮੰਗੀ ਆ ਜੀ ਉਹਦਾ ਨਾਂ ਹੈਗਾ ਮਨਦੀਪ ਸਿੰਘ ਉਹ ਬਲਟੋਹੇ ਦਾ ਰਹਿਣ ਵਾਲਾ ਐਸ ਟਾਈਮ ਦੁਬਈ ਦੇ ਵਿੱਚ ਆ ਉਹਦੇ ਵੱਲੋਂ ਗੈਂਗਸਟਰ ਦਾ ਨਾਂ ਲੈ ਕੇ 골ਡੀ ਬਰਾਡ ਆਪਣੇ ਆਪ ਨੂੰ ਦੱਸ ਕੇ ਤੇ ਫਰੋਤੀ ਮੰਗੀ ਗਈ ਸੀਗੀ ਉਹਦੇ ਉੱਤੇ ਵੀ ਸੇਮ ਟੀਮ ਵੱਲੋਂ ਕੰਮ ਕਰਦੇ ਹੋਏ ਟੈਕਨੀਕਲ ਸੈਲ ਦੀ ਮਦਦ ਦੇ ਨਾਲ ਜਦੋਂ ਉਹ ਨੰਬਰ ਨੂੰ ਟ੍ਰੇਸ ਕੀਤਾ ਗਿਆ ਤੇ ਉਹਦੇ ਫਾਦ ਤੋਂ ਪੁੱਛੇਗਾ ਉਹਦੇ ਵੱਲੋਂ ਚੱਲਦਾ ਸੀਗਾ ਤੇ ਉੱਤੇ ਕੇਸ ਰਜਿਸਟਰ ਕਰ ਦਿੱਤਾ ਗਿਆ ਤੇ ਉਹਦੇ ਉੱਤੇ ਬਰਖਲਾਫ ਐਲਓਸੀ ਇਸ਼ੂ ਕਰਾ ਦਿੱਤੀ ਗਈ ਆ ਜਦੋਂ ਵੀ ਉਹ ਇੰਡੀਆ ਆਊਗਾ ਤੇ ਉਹਨੂੰ ਹੀ ਅਰੈਸਟ ਕਰ ਲਿਆ ਜਾਊਗਾ ਜੀ ਜਿਹੜਾ ਤੀਜਾ ਮੁਕੱਦਮਾ ਦਰਜ ਕੀਤਾ ਗਿਆ ਜੀ ਉਹ ਵੀ ਪੀਖੀਪੜ ਦੇ ਵਿੱਚ ਹੀ ਕੀਤਾ ਗਿਆ ਆ ਉਸ ਵਿੱਚ ਮਦਈ ਹੈਗਾ ਸੁਦੀਰ ਸਿਆਣੀ ਆੜਤੀ ਆਇਆ ਜੀ ਉਹ ਬੇਸਿਕਲੀ ਆੜਤ ਦਾ ਕੰਮ ਕਰਦੇ ਨੇ ਇਹਦੇ ਕੋਲੋਂ ਵੀ ਗੋਲਡੀ ਬਰਾੜ ਦਾ ਨਾਮ ਲੈ ਕੇ 20 ਲੱਖ ਰੁਪਏ ਦੀ ਫਰौती ਮੰਗੀ ਗਈ ਸੀ ਜਿਹਨੇ ਫਰौती ਮੰਗੀ ਏ ਉਹਦਾ ਨਾਮ ਹੈਗਾ ਗੁਰਪ੍ਰੀਤ ਸਿੰਘ ਇਸ ਬੰਦੇ ਨੇ ਇਹ ਫਰੋਜ਼ਪੁਰ ਦਾ ਰਹਿਣ ਵਾਲਾ ਪਿੱਛੋਂ ਇਸ ਬੰਦੇ ਨੇ ਵੀ ਕਿਹਾ ਵੀ ਜੇ ਮੈਨੂੰ ਇਹ 20 ਲੱਖ ਰੁਪਏ ਦੀ ਫਰौती ਨਾ ਮੰਗੀ ਦਿੱਤੀ ਗਈ ਤੇ ਮੈਂ ਗੋਲਡੀ ਬਰਾੜ ਬੋਲਦਾ ਤੇਰਾ ਕੋਈ ਨਾ ਕੋਈ ਨੁਕਸਾਨ ਕਰ ਦੂੰਗਾ ਇਸੇ ਤੇ ਵੀ ਅਹੀਂ ਸੇਮ ਪ੍ਰਕਿਰਿਆ ਕਰਦੇ ਹੋਏ ਇਹਦੀ ਵੀ ਐਲਓਸੀ ਇਸ਼ੂ ਕਰਾ ਦਿੱਤੀ ਆ ਇਹ ਬੰਦਾ ਡਵਾਈ ਹਸ ਟਾਈਮ ਰਹਿਣਾ ਪਾਇਆ ਗਿਆ ਜਦੋਂ ਇਹ ਵਾਪਸ ਆਊਗਾ ਇਹਦੀ ਵੀ ਜਾਬ ਤੇ ਉਤਾਰ ਰੈਸਟ ਕੀਤੀ ਗਈ